ਸੇਖੇ ਕਲਾਂ ਟੂਰਨਾਮੈਂਟ ਸੀਗਾ।
ਅੱਛਾ।
2011 ਦੀ ਗੱਲ ਹੈ ਇਹ। ਉਦੋਂ ਉਹਨਾਂ ਨੂੰ ਰੇਡਰ ਪਿੰਦਾ ਪਰਜੀਆਂ ਨਾਲ ਖੇਡਣਾ ਸੀ ਸੰਦੀਪ ਨੇ ਤੇ ਪਿੰਦੇ ਪਰਜੀਆਂ ਵਾਲੇ ਨੇ।
ਅੱਛਾ।
ਤੇ ਉਹ ਕਿਸੇ ਕਾਰਨ ਪਿੰਦੇ ਨੇ ਮਿਸ ਕਰਤਾ।
ਠੀਕ ਹੈ।
ਤੇ ਮੈਂ ਸੂਬਾ ਉੱਥੇ ਸੀਗਾ, ਉਹਨੇ ਪਿੰਡ ਵਾਲਿਆਂ ਨੂੰ ਕਿਹਾ ਵੀ ਹਰਪਾਲ ਘਰੇ ਆ, ਵੀ ਉਹਨੂੰ ਫੋਨ ਲਾ ਲਓ, ਖੇਡ ਪਊਗਾ। ਚਲੋ ਮੈਨੂੰ ਫੋਨ ਕਰਕੇ ਤੇ ਉਹ ਮੈਨੂੰ ਲੈਣ ਆ ਗਏ ਇੱਥੇ। ਤੇ ਸੰਦੀਪ ਬਾਈ ਐਂ ਖੜਾ ਸੀ ਕੋਲੇ ਮੇਰੇ, ਇੰਨਾ ਬਾਹਲੀ ਨਹੀਂ ਸੀ ਆਪਣੀ, ਹਨਾ, ਉਹਦੇ ਨਾਲ।
ਠੀਕ ਹੈ।
ਤੇ ਉਹ ਮਤਲਬ ਪੁੱਛਣ ਲੱਗ ਗਏ ਵੀ ਕਿਹੜਾ ਰੇਡਰ ਲੈ ਕੇ ਆਇਆ। ਹੁਣ ਮੈਂ ਕੱਪੜਿਆਂ 'ਚ ਸੀ ਐਂ ਨਾਰਮਲ, ਵਜਨ ਥੋੜਾ ਸੀ।
ਹਾਂ, ਹਾਂ।
ਉਹ ਕਹਿੰਦੇ ਵੀ ਆਹ ਹੈ ਮੁੰਡਾ। ਉਹ ਕਹਿੰਦਾ ਇਹ ਕੱਪ ਕਿੱਥੋਂ ਜਿਤਾ ਦੂ ਸਾਨੂੰ? ਹਾਂ। ਜਦੋਂ ਬਾਈ ਮੈਚ ਸਾਡਾ ਪਹਿਲਾ ਲੱਗਿਆ, 5-7 ਸਕਿੰਟਾਂ 'ਚ ਮੈਂ ਹੱਥ ਲਾ ਕੇ ਮੁੜ ਆਇਆ ਕਰਾਂ। ਉਹ ਕਹਿੰਦਾ, "ਭਾਜੀ ਤੇਜ਼ ਬਹੁਤ ਆ ਯਾਰ, ਹੌਲੀ ਹੱਥ ਲਾ ਕੇ ਆਇਆ ਕਰ, ਮੈਂ ਸਾਹ ਵੀ ਨਹੀਂ ਲੈਣ ਦਿੰਦਾ ਤੈਨੂੰ।"
ਹਾਂ, ਭਾਜੀ।
ਮੈਂ ਜੱਫਾ ਲਾ ਕੇ ਹਟਦਾ, ਤੂੰ ਉਦੋਂ ਹੀ ਮੁੜਿਆ ਆਉਣਾ। ਬਾਈ ਉੱਥੋਂ ਫਸਟ ਆਏ ਅਸੀਂ। ਬੈਸਟ ਰੇਡਰ ਮੈਂ ਸੀ ਤੇ ਪਿੰਡ ਬਾਹਰ ਓਪਨ ਬਾਈ।
ਅਕੈਡਮੀ 'ਚ ਖੇਡੇ ਸੰਦੀਪ ਵਰਗੇ? ਕਿਹੜੀ, ਕਿੱਥੋਂ ਦੀ ਟੀਮ?
ਦੋ ਬਾਹਰੋਂ ਸੀਗੇ, ਸੇਖਾ ਕਲਾਂ।
ਸੇਖਾ ਕਲਾਂ।
ਹਾਂਜੀ।
ਠੀਕ ਹੈ।
ਬੈਸਟ ਜਾਫੀ ਸੰਦੀਪ ਸੀ ਨੰਗਲ ਅੰਬੀਆਂ, ਮੈਂ ਰੇਡਰ ਸੀਗਾ
ਤੇ ਤੂੰ ਤੇ ਬਾਈ ਸੰਦੀਪ, ਤੁਸੀਂ ਦੋਨੇ ਉਹਨਾਂ 'ਚ ਖੇਡੇ ਸੀ?
ਹਾਂ, ਦੋਨੇ ਖੇਡੇ ਪਿੰਡ 'ਚ।